ਵਿਧਾਨ ਸਭਾ ਦੇ ਵਿੱਚ ਤੁਸੀਂ ਗੂੰਜੇ ਹੋ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਨਿਸ਼ਾਨੇ ਤੇ ਰਹੇ ਹੋ। ਕਹਿੰਦੇ
ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਜੋ ਉਹਦੀ ਐਨਕ ਲਾਈ ਹੋਈ ਹੈ, ਜਿਹੜੀ ਸੋਚ ਆ, ਆਪਾਂ ਉਹਨੂੰ ਕੀ ਕਹਿ ਸਕਦੇ, ਉਹਦੀ ਸੋਚ।
ਹੂੰ ਹੂੰ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਵੀ ਬਹੁਤ ਹਜ਼ਾਰਾਂ ਕਰੋੜ ਰੁਪਏ ਖਰਚੇ ਆ, ਹਨਾ। ਇੱਕ ਸੰਤ ਮਹਾਪੁਰਸ਼ਾਂ ਨੇ ਵੀ ਸੇਵਾ ਲੈ ਲਈ ਸੀਗੀ, ਉਸ ਤੋਂ ਬਾਅਦ ਤੁਸੀਂ ਸੇਵਾ ਲਈ ਹੈ। ਇਹ ਡੈਰੀਆਂ ਵਾਲੇ ਹਮੇਸ਼ਾ ਹੀ ਗੋਹਾ ਬੰਦ ਨਹੀਂ ਹੋਇਆ। ਹੁਣ ਤੁਸੀਂ ਕਿੰਨੇ ਕੁ ਕਾਮਯਾਬ ਹੋਏ?
ਉਹ ਡੈਰੀਆਂ ਨੇ ਗੋਹਾ ਪਾਉਂਦੇ ਤੇ ਆਪਾਂ ਇੱਥੇ ਖੜ ਥੋੜੇ ਸਕਦੇ।
ਹੂੰ
ਅੱਗੇ ਇੱਥੇ ਬਦਬੂ ਆਉਂਦੀ ਸੀ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਸੀਚੇਵਾਲ ਮਾਡਲ ਦੀ ਕੀ ਲੋੜ ਹੈ, ਥਾਪਰ ਮਾਡਲ ਲੈ ਲਓ, ਚੰਡੀਗੜ੍ਹ ਯੂਨੀਵਰਸਿਟੀ ਮਾਡਲ ਲੈ ਲਓ।
ਅਸੀਂ ਅਸੀਂ ਕਦੋਂ ਅਸੀਂ ਕਦੋਂ ਅਸੀਂ ਕਦੋਂ ਉਹਦੇ ਕੋਲ ਲੈ ਕੇ ਗਏ? ਉਹਨੂੰ ਨੌਲੇਜ ਹੋਵੇ ਸੀਚੇਵਾਲ ਮਾਡਲ ਦੀ, ਫਿਰ ਤਾਂ ਉਹ ਗੱਲ ਕਰੇ, ਸੋਭਾ ਵੀ ਦਿੰਦਾ।
ਹੂੰ ਹੂੰ ਹੂੰ
ਜਦੋਂ ਪਤਾ ਹੀ ਨਹੀਂ ਉਹਦੇ ਬਾਰੇ ਬਾਰੇ ਸੀਚੇਵਾਲ ਮਾਡਲ ਹੈ ਕੀ।
ਤੁਸੀਂ ਖੁੱਲੀ ਬਹਿਸ ਦੀ ਚੁਣੌਤੀ ਦੇ ਰਹੇ ਹੋ ਐਨਵਾਇਰਮੈਂਟ ਦੇ।
ਜਿਹੜਾ ਮਰਜ਼ੀ ਬਹਿਸ ਲਓ, ਬਹਿਸਣ ਵਾਲਿਆਂ ਦੇ ਤੇ ਨੇੜੇ ਨਹੀਂ ਲੱਗਦੇ। ਥਾਪਰ ਯੂਨੀਵਰਸਿਟੀ ਨੇ ਆਪਣਾ ਟੈਕਨੀਕਲੀ ਬਣਾਤਾ ਸਾਰਾ ਕੁਝ, ਜਿਹੜਾ ਇਹਨਾਂ ਦੇ ਪੂਰਾ ਫਿੱਟ ਸੀ, ਜਿਹਦੇ ਵਿੱਚ ਕੋਈ ਸੀਚੇਵਾਲ ਦਾ ਨਾਂ ਨਹੀਂ ਸੀ।
ਹੂੰ ਹੂੰ
ਸੋ ਇਹਨਾਂ ਨੂੰ ਉਹਦੀ ਆਊਟਪੁੱਟ ਦਿਖਾ ਦੇਣ ਸਾਨੂੰ, ਅਸੀਂ ਆਪਣੇ ਪਿੰਡ ਦੀ ਦਿਖਾਉਂਦੇ ਪੱਚੀ ਸਾਲ ਦੀ।
ਹੂੰ ਪਰ Partap Bajwa ਕਹਿੰਦੇ ਮੈਂ ਵਿਧਾਨ ਸਭਾ ਦੇ ਵਿੱਚ ਸ਼ਹੀਦ ਸ਼ਹੀਦ ਭਗਤ ਸਿੰਘ ਨੂੰ ਭਾਰਤ ਰਤਨ ਦਾ ਮੁੱਦਾ ਚੱਕਣਾ ਸੀ।
ਫਿਰ ਅਸੀਂ ਕੀ ਕਰੀਏ ਉਹਨੂੰ? ਉਹ ਜਾਣਦੇ ਕਰੋ, ਜਾਣਦੇ।
ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਚੱਲਦਾ ਸੀ, ਜਿੱਥੇ ਚਰਚਾ ਤਾਂ ਪੰਜਾਬ ਦੇ ਬਜਟ ਤੇ ਹੋਣੀ ਚਾਹੀਦੀ ਸੀ, ਪਰ ਚਰਚਾ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਤੇ ਹੋਈ ਹੈ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਨਿਸ਼ਾਨੇ ਤੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਸੀ। ਉਹਨਾਂ ਦੇ ਜਿਹੜੇ ਗੰਦੇ ਬੁੱਢੇ ਨਾਲੇ ਨੂੰ ਗੰਦੇ ਨਾਲੇ ਨੂੰ ਬੁੱਢੇ ਦਰਿਆ ਵੱਲ ਤਬਦੀਲ ਕਰਦੇ, ਉਹਦੇ ਤੇ ਚਰਚਾ ਸੀ। ਸਾਡੇ ਨਾਲ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਾਰਿਆਂ ਨੂੰ ਪਿਆਰ ਭਰੀ ਸਤਿ।
ਵਿਧਾਨ ਸਭਾ ਦੇ ਵਿੱਚ ਤੁਸੀਂ ਗੂੰਜੇ ਹੋ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਨਿਸ਼ਾਨੇ ਤੇ ਰਹੇ ਹੋ। ਕਹਿੰਦੇ ਸੰਤ ਬਲਵੀਰ ਸਿੰਘ ਸੀਚੇਵਾਲ ਠੇਕੇਦਾਰ ਨੇ।
ਉਹ ਬਹੁਤ ਵਧੀਆ ਗੱਲ ਹੈ ਜੇ ਠੇਕੇਦਾਰ ਨੂੰ ਜਿਹਨੂੰ ਜੋ ਦੱਸਦਾ, ਆਪਾਂ ਕਿਸੇ ਦੀ ਜੋ ਉਹਦੀ ਐਨਕ ਲਾਈ ਹੋਈ ਹੈ, ਜਿਹੜੀ ਸੋਚ ਆ, ਆਪਾਂ ਉਹਨੂੰ ਕੀ ਕਹਿ ਸਕਦੇ, ਉਹਦੀ ਸੋਚ ਆ।
ਹੂੰ ਹੂੰ ਹੂੰ
ਜੇ ਤੁਹਾਨੂੰ ਜੋ ਲੱਗਦਾ ਤੁਸੀਂ ਕਹਿ ਦਿਓ ਬਾਜਵੇ ਨੂੰ, ਜਿਹਨੂੰ ਹੋਰ ਕਿਸੇ ਨੂੰ ਲੱਗਦਾ ਸੋਚ ਅਨੁਸਾਰ।
ਆਪਾਂ ਅੱਜ ਬੁੱਢੇ ਦਰਿਆ ਦੇ ਅੰਦਰ ਖੜੇ ਆ। ਕਦੋਂ ਤੋਂ ਸੇਵਾ ਲਈ ਸੀ, ਕਿੰਨੇ ਦਿਨ ਦੀ ਸੇਵਾ ਹੋ ਗਈ ਤੇ ਕੰਮ ਕਿੱਥੇ ਕੁ ਪਹੁੰਚਿਆ?
ਕੁਛ ਨਹੀਂ ਕਹਿ ਸਕਦੇ, ਇਹ ਤਾਂ ਗੁਰੂ ਦੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਉਹਨੇ ਆਪਣੇ ਕਾਰਜ ਤੇ ਲਾਇਆ।
ਹੂੰ
ਸਾਡੇ ਹਵਾ, ਪਾਣੀ, ਧਰਤੀ ਤਿੰਨੇ ਬਰਬਾਦ ਹੋ ਗਏ।
ਹੂੰ ਹੂੰ
ਪਵਿੱਤਰ ਚਿੱਟੀ ਕਾਲੀ ਵੇਈ ਕਲ ਕਲ ਵਗ ਰਹੀ ਹੈ ਤੇ ਬੁੱਢਾ ਦਰਿਆ ਤੁਹਾਡੇ ਸਾਹਮਣੇ ਇਹ ਪਾਣੀ
ਹੂੰ ਹੂੰ ਹੂੰ
ਵਗ ਰਿਹਾ,
ਹੂੰ
ਇਹਨੇ ਅੱਗੇ ਪਹੁੰਚ ਜਾਣਾ।
ਹੂੰ ਨਹੀਂ, ਕਿੱਥੇ ਕੁ ਤੱਕ ਜਿਵੇਂ ਸਫਾਈ ਹੋਈ ਹੈ ਤੇ ਕਿੱਥੇ ਕੁ ਅੱਗੇ ਤੱਕ ਤੁਸੀਂ ਪਹੁੰਚੇ ਹੋ?
ਅਸੀਂ ਤਾਂ ਭੂਖੜੀ ਕਲਾਂ ਖੜੇ ਆ।
ਹੂੰ।
ਇੱਥੇ ਇਸ ਪਿੰਡ ਦਾ ਪਾਣੀ ਜਿਹੜਾ ਸੀਗਾ ਇਹਦੇ ਵਿੱਚ ਡਿੱਗਦਾ ਸੀ, ਗੋਹੇ ਨਾਲ ਭਰਿਆ ਹੋਇਆ ਸੀ ਡੇਢ ਮਹੀਨੇ ਪਹਿਲਾਂ ਜਿਹੜੀ ਹੈਗੀ ਇਹਦੇ ਉੱਤੇ।
ਹੂੰ ਹੂੰ।
ਇੱਥੇ ਸੀਚੇਵਾਲ ਮਾਡਲ ਟੂ ਜਿਹੜਾ ਹੈ ਇੱਥੇ ਸਥਾਪਿਤ ਹੋਇਆ ਇਸ ਪਿੰਡ ਦੇ ਵਿੱਚ।
ਹੂੰ ਹੂੰ।
ਇਹਦਾ ਜਿਹੜਾ ਗੰਦਾ ਪਾਣੀ ਗੋਹਾ ਇਹਦੇ ਵਿੱਚ ਪੈਂਦਾ ਸੀ, ਆ ਡੈਰੀਆਂ ਦਾ ਪੈਂਦਾ ਸੀ, ਇਧਰ ਆ ਭਰਿਆ ਪਿਆ ਸੀ ਦਰਿਆ, ਉਹ ਸਾਰਾ ਗੋਹਾ ਕੱਢਿਆ, ਇਹਦੀ ਰੇਤਾ ਨਿਕਲ ਆਈ ਆ, ਸਾਫ਼ ਪਾਣੀ ਵਗ ਰਿਹਾ ਤੇ ਇਹ ਪਾਣੀ ਅੱਗੇ ਜਿਹੜਾ ਹੈਗਾ ਤੁਰਿਆ ਜਾ ਰਿਹਾ।
ਹੂੰ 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 ਪਰ ਇਸ ਤੋਂ ਪਹਿਲਾਂ ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵੀ ਬਹੁਤ ਹਜ਼ਾਰਾਂ ਕਰੋੜ ਰੁਪਏ ਖਰਚੇ ਆ, ਹਨਾ। ਇੱਕ ਸੰਤ ਮਹਾਪੁਰਸ਼ਾਂ ਨੇ ਵੀ ਸੇਵਾ ਲੈ ਲਈ ਸੀਗੀ, ਉਸ ਤੋਂ ਬਾਅਦ ਤੁਸੀਂ ਸੇਵਾ ਲਈ ਹੈ। ਇਹ ਡੈਰੀਆਂ ਵਾਲੇ ਹਮੇਸ਼ਾ ਹੀ ਗੋਹਾ ਬੰਦ ਨਹੀਂ ਹੋਇਆ। ਹੁਣ ਤੁਸੀਂ ਕਿੰਨੇ ਕੁ ਕਾਮਯਾਬ ਹੋਏ ਹੋ?
ਤੁਹਾਡੇ ਸਾਹਮਣੇ ਆ ਉਹ ਡੈਰੀਆਂ ਦੇ ਗੋਹਾ ਪਾਉਂਦੇ ਤਾਂ ਆਪਾਂ ਇੱਥੇ ਖੜ ਥੋੜੇ ਸਕਦੇ।
ਹੂੰ।
ਅੱਗੇ ਇੱਥੇ ਬਦਬੂ ਆਉਂਦੀ ਸੀ, ਤਿੰਨ ਵਾਰੀ ਇਹਨਾਂ ਦਾ ਉਹ ਗੋਹਾ ਬਾਹਰ ਕੱਢਿਆ।
ਹੂੰ।
ਤੇ ਹੁਣ ਇਹਨਾਂ ਨੂੰ ਵਾਹਿਗੁਰੂ ਨੇ ਸਮਝ ਦੇ ਦਿੱਤੀ ਹੈ, ਹੁਣ ਕਿਸੇ ਦਾ ਪਾਣੀ ਨਹੀਂ ਡਿੱਗਦਾ।
ਪਰ PartapSinghBajwa ਕਹਿੰਦੇ ਆ ਸੀਚੇਵਾਲ ਮਾਡਲ ਦੀ ਕੀ ਲੋੜ ਹੈ, ਥਾਪਰ ਮਾਡਲ ਲੈ ਲਓ, ਚੰਡੀਗੜ੍ਹ ਯੂਨੀਵਰਸਿਟੀ ਮਾਡਲ ਲੈ ਲਓ।
ਅਸੀਂ ਕਦੋਂ ਉਹਦੇ ਕੋਲ ਲੈ ਕੇ ਗਏ ਕਦੇ ਵੀ ਸਾਡਾ ਮਾਡਲ ਜਿਹੜਾ ਹੈਗਾ ਇਹ ਕਦੇ ਗਏ ਜਾਂ ਉਹਨੇ ਕਦੇ ਸਾਡੇ ਕੋਲ ਬੈਠ ਕੇ ਡਿਸਕਸ ਕੀਤੀ ਹੈ, ਜਾਂ ਕਿਸੇ ਉਹਨੂੰ ਨੌਲੇਜ ਹੋਵੇ ਸੀਚੇਵਾਲ ਮਾਡਲ ਦੀ, ਫਿਰ ਤਾਂ ਉਹ ਗੱਲ ਕਰੇ, ਸੋਭਾ ਵੀ ਦਿੰਦਾ।
ਹੂੰ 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 ਹੂੰ
ਜਦੋਂ ਪਤਾ ਹੀ ਨਹੀਂ ਉਹਦੇ ਬਾਰੇ ਬਾਰੇ ਸੀਚੇਵਾਲ ਮਾਡਲ ਹੈ ਕੀ।
ਹੂੰ। ਸੀਚੇਵਾਲ ਮਾਡਲ ਹੈ ਕੀ?
ਸੀਚੇਵਾਲ ਮਾਡਲ ਸਾਡਾ ਪਛੜਿਆ ਜਿਹਾ ਪਿੰਡ ਜਿਹਨੂੰ ਕੋਈ ਨਹੀਂ ਸੀ ਜਾਣਦਾ, ਕੋਈ ਗਲੀ ਨਾਲੀ ਨਹੀਂ ਸੀ ਪਿੰਡ ਵਿੱਚ ਬਣੀ, ਪਿੰਡ ਦੇ ਵਿੱਚ ਸੈਂਟਰ ਵਿੱਚ ਛੱਪੜ ਸੀ, ਆਲੇ ਦੁਆਲੇ ਰਾਹ ਟਿੱਬਿਆਂ 'ਚ ਘਿਰੇ ਹੋਏ ਸੀ, ਜਿੱਥੇ ਕੱਟਾ ਨਹੀਂ ਸੀ ਲੰਘਦਾ।
ਹੂੰ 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 ਹੂੰ
ਤੇ ਉਹ ਹਾਲਾਤਾਂ ਦੇ ਵਿੱਚ ਜਦੋਂ ਅਸੀਂ ਰਸਤੇ ਬਣਾਉਣੇ ਸ਼ੁਰੂ ਕੀਤੇ, ਕੋਈ ਪੈਸਾ ਉਦੋਂ ਵੀ ਨਹੀਂ ਲੈ ਕੇ ਤੁਰੇ ਸੀ।
ਹੂੰ ਹੂੰ।
ਅਸੀਂ ਹੁਣ ਵੀ ਇੱਥੇ ਕਹੀਏ ਵੀ ਤੁਹਾਡੇ ਕੋਲ ਆ ਜੀ ਇਹਨੇ, ਸਾਡੇ ਕੋਲ ਕੁਝ ਨਹੀਂ, ਜਿਹੜਾ ਕਿ ਸੰਗਤ ਨੇ ਜੋ ਦਿੱਤਾ ਉੱਥੇ ਲੱਗ ਗਿਆ।
ਹੂੰ।
ਸੋ ਉਹ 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 ਜਿਹੜੀ ਹੈਗੀ ਆ ਪਿੰਡ ਦਾ ਜਿਹੜਾ ਗੰਦੇ ਪਾਣੀ, ਪਿੰਡ ਵਿੱਚ ਮੀਂਹ ਜਦੋਂ ਪੈਂਦਾ ਸੀ ਤੇ ਰਸਤੇ ਬੰਦ ਹੋ ਜਾਂਦੇ ਸੀ, ਜਾਂ ਤਾਂ ਉਸ ਵੇਲੇ ਕੋਠੋ ਕੋਠੀ ਜਾਂਦੇ ਸੀ, ਜਾਂ ਉੱਥੇ ਕਿਸ਼ਤੀ ਦਾ ਪ੍ਰਬੰਧ ਹੋਵੇ, ਉਹ ਹੈ ਨਹੀਂ ਸੀ।
ਹੂੰ ਹੂੰ ਹੂੰ।
ਸੋ ਜਦੋਂ ਸਾਡੇ ਕੋਲ ਆਏ, ਬਾਬਾ ਜੀ ਤੁਸੀਂ ਰਾਹ ਬਣਾਈ ਜਾਂਦੇ ਆ, ਪਿੰਡ ਦੇ ਪਾਣੀ ਦਾ ਵੀ ਪ੍ਰਬੰਧ ਕਰੋ।
ਹੂੰ।
ਪਿੰਡ ਦੇ ਸੈਂਟਰ ਵਿੱਚ ਛੱਪੜ ਸੀ, ਉੱਥੇ ਹੁਣ ਕਮਿਊਨਿਟੀ ਹਾਲ ਬਣਿਆ, ਪੰਚਾਇਤ ਘਰ ਬਣਿਆ, ਲਾਇਬ੍ਰੇਰੀ ਬਣੀ ਹੈ ਉੱਥੇ, ਜਿਹੜੇ ਹੈਗੇ ਲੋਕਾਂ ਲਈ ਵਰਤਿਆ ਜਾਂਦਾ।
ਹੂੰ।
ਤੇ ਜਦ ਪਿੰਡ ਤੋਂ ਬਾਹਰ ਅਸੀਂ ਉਹ ਜਿਹੜਾ ਪਾਣੀ ਸੀ ਸੀਵਰੇਜ ਸਿਸਟਮ ਪਾ ਕੇ ਉਸ ਵੇਲੇ ਉੱਨੀ ਸੌ ਨੜਿਨਵੇਂ ਚ ਅਸੀਂ ਖੇਤੀ ਨੂੰ ਲਾਉਣਾ ਸ਼ੁਰੂ ਕਰ ਦਿੱਤਾ ਸੀ।
ਹੂੰ ਹੂੰ।
ਜੇ ਉਸ ਵੇਲੇ ਰੀਸਾਈਕਲ ਦੀ ਗੱਲ ਸ਼ੁਰੂ ਸੀ, ਅਸੀਂ ਰੀਯੂਜ਼ ਸ਼ੁਰੂ ਕਰਤਾ ਵੀ ਇਹ ਪਾਣੀ ਦਾ ਵੀ ਬਦਲ ਹੈ, ਇਹ ਪਾਣੀ ਮਾੜਾ ਨਹੀਂ, ਇਹ ਟਰੀਟ ਕਰਕੇ ਖੇਤੀ ਨੂੰ ਲਾਓ।
ਹੂੰ ਹੂੰ।
ਉੱਥੇ ਜਿਹੜਾ ਥ੍ਰੀ ਵੈਲ ਸਿਸਟਮ ਸੀਚੇਵਾਲ ਚੋਂ ਬਣਾਇਆ, ਉਹ ਉਹ ਟੈਕਨੀਕਲੀ ਜਿਹੜਾ ਹੈਗਾ ਇੱਕ ਸੀਚੇਵਾਲ ਮਾਡਲ ਦੀ ਜਿਹੜੀ ਹੈਗੀ ਹੈ ਬਰੀਕੀ ਹੈ ਕਿ ਜਿਹਦੇ ਵਿੱਚ ਕੋਈ ਫਿਲਟਰ ਨਹੀਂ, ਬਾਈ ਗ੍ਰੈਵਿਟੀ ਪਾਣੀ ਆਉਂਦਾ, ਇੱਕੋ ਹੀ ਮੋਟਰ ਲੱਗੀ ਹੋਈ ਹੈ ਜਿਹੜਾ ਪਾਣੀ ਖੇਤੀ ਨੂੰ ਲਾਈ ਜਾਂਦੇ, ਹੋਰ ਕੋਈ ਹੈ ਹੀ ਨਹੀਂ।
ਹੂੰ ਹੂੰ ਹੂੰ।
ਸੌਖਾ, ਸਸਤਾ ਤੇ ਵਧੀਆ।
ਹੂੰ
ਜਿਹੜੇ ਪਿੰਡਾਂ ਦੇ ਵਿੱਚ ਛੱਪੜ ਦੇ ਉੱਤੇ ਦੀਵਾਰ ਜਿਹੜੀ ਸੀਗੀ ਇਹ ਢਾਈ ਫੁੱਟ ਦੀ ਬਣਾਉਂਦੇ ਸੀ, ਉੱਤੇ ਜਾ ਕੇ ਤੇਰਾਂ ਦੀ, ਅਸੀਂ ਪੰਤਾਲੀ ਡਿਗਰੀ ਉਹਦੀ ਕਰ ਦਿੱਤਾ।
ਹੂੰ
ਤਿੰਨ ਇੰਚੀ ਇੱਟ ਲਾਤੀ, ਜਿਹੜਾ ਵੀਹ ਲੱਖ ਦਾ ਕੰਮ ਹੁੰਦਾ ਸੀ ਅਸੀਂ ਤਿੰਨ ਲੱਖ ਚਾਰ ਲੱਖ ਕਰਤਾ।
ਪਰ
ਇਹ ਅਸੀਂ ਜਿਹੜੀ ਹੈਗੀ ਹੈ ਜੋ ਜੋ ਕੁਛ ਅਸੀਂ ਕੀਤਾ, ਕਿਉਂਕਿ ਇਹ ਜਿਹੜੀ ਠੇਕੇਦਾਰੀ ਸਾਡੀ ਲਈ ਹੋਈ ਹੈ ਸਮਾਜ ਵਾਸਤੇ, ਇਹ ਸਮਾਜ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ ਸਾਨੂੰ ਹਰ ਕੁਝ ਮਨਜ਼ੂਰ ਆ।
ਹੂੰ ਹੂੰ ਪਰ PartapSinghBajwa ਕਹਿੰਦੇ ਕਾਂਗਰਸ ਸਰਕਾਰ ਮੌਕੇ ਵੀ ਪਿੰਡਾਂ
ਨਹੀਂ ਲਾਇਕ ਨਹੀਂ, ਉਹਨੇ ਉਹਦੀ ਉਹਦੀ ਕੀ ਨੌਲੇਜ ਐਨਵਾਇਰਮੈਂਟ ਤੇ, ਤੁਸੀਂ ਦੱਸ ਦਿਓ।
ਹੂੰ ਉਹ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਜਦੋਂ ਸਾਡੀ ਸਰਕਾਰ ਸੀ ਸੀਚੇਵਾਲ ਮਾਡਲ ਅਡਾਪਟ ਕੀਤਾ ਸੀ, ਫੇਲ ਹੋ ਗਿਆ ਪਿੰਡਾਂ ਦੇ ਵਿੱਚ।
ਚਲੋ ਇਹ ਗੱਲ ਦੇ ਉੱਤੇ ਤੁਸੀਂ ਖੜੇ ਰਹੋ, ਉਹਨੂੰ ਨਾਲ ਲੈ ਲਿਓ।
ਹੂੰ ਹੂੰ
ਜਿੱਥੇ ਸੀਚੇਵਾਲ ਮਾਡਲ ਅਸੀਂ ਨੜਿਨਵੇਂ ਚ ਆਪਣੇ ਪਿੰਡ 'ਚ ਲਾਗੂ ਕੀਤਾ ਸੀ, ਅੱਜ ਵੀ ਸਕਸੈਸਫੁਲ ਚੱਲ ਰਿਹਾ। ਜਦੋਂ ਸਾਡੇ ਪਿੰਡ ਦੇ ਸੀਵਰੇਜ ਦੀ ਜਿਹੜੀ ਹੈਗੀ ਹੈ ਟ੍ਰੀਟਮੈਂਟ ਸਕਸੈਸਫੁਲ ਸੌ ਪਰਸੈਂਟ, ਜਿਹਨੂੰ ਉਮਾ ਭਾਰਤੀ ਦੇਖਣ ਵਾਸਤੇ ਆਉਂਦੀ ਹੈ, ਜੇ ਇਹਨੂੰ ਗੰਗਾ ਦੇ ਉੱਤੇ ਅਡਾਪਟ ਕੀਤਾ ਗਿਆ, ਜਿਹਨੂੰ ਮੱਧ ਪ੍ਰਦੇਸ਼ ਅਡਾਪਟ ਕੀਤਾ ਗਿਆ, ਜਿਹਨੂੰ ਬਿਹਾਰ ਦੇ ਮੁੱਖ ਮੰਤਰੀ ਦੇਖਣ ਵਾਸਤੇ, ਹਰਿਆਣੇ ਦੇ ਮੁੱਖ ਮੰਤਰੀ ਦੇਖਣਾ, ਐਮ ਜੀ ਦਾ ਚੇਅਰਮੈਨ ਲੱਗਣਾ, ਉਹ ਆਪਣੇ ਫੈਸਲਿਆਂ ਦੇ ਵਿੱਚ ਇਹ ਕਹਿੰਦਾ ਵੀ ਸੀਚੇਵਾਲ ਮਾਡਲ ਚਾਹੀਦਾ।
ਹੂੰ ਹੂੰ ਹੂੰ
ਦੱਸੋ ਕੋਈ ਇਹਨੂੰ, ਇਹਦਾ ਤਾਂ ਕੋਈ ਸਾਨੂੰ ਤਾਂ ਨਹੀਂ ਲੱਗਦਾ, ਇਹਦਾ ਜਵਾਬ ਦੇਣਾ ਵੀ ਨਹੀਂ ਬਣਦਾ ਵੀ ਇਹਨੂੰ ਕੀ ਹੈ, ਕੀ ਨੌਲੇਜ ਆ।
ਹੂੰ ਪਰ ਉਹ ਕਹਿੰਦੇ
ਜੇ ਤਾਂ ਕੋਈ ਨੌਲੇਜ ਹੋਵੇ, ਤੁਸੀਂ ਕਿਸੇ ਦਾ ਪਹਿਲੋਂ ਵੀ ਦੇਖੋ ਕਿ ਕਿਹੜੀ ਡਿਗਰੀ ਆ, ਪਹਿਲੋਂ ਆਪਣੀ ਦੇਖ ਲਓ।
ਹੂੰ
ਆਪਾਂ ਕਿਸੇ ਦੇ ਉੱਤੇ ਉਂਗਲੀ ਉਠਾ ਰਹੇ ਹਾਂ, ਉਹਦੇ ਨਾਲ ਜੇ ਤਾਂ ਗੱਲ ਕਰ ਸਕਦੇ ਆ ਜਾਣ ਸਾਡੇ ਨਾਲ, ਜਿੱਥੇ ਮਰਜ਼ੀ ਬਹਿ ਜਾਣ।
ਹੂੰ ਹੂੰ
ਕੋਈ ਅਸੀਂ ਅਸੀਂ ਕੋਈ ਨਾ ਤਾਂ ਪਹਾੜਾਂ ਤੋਂ ਉਤਰੇ ਆ ਤੇ ਨਾ ਭੋਰੇ ਚੋਂ ਨਿਕਲੇ।
ਹੂੰ ਮਤਲਬ ਕਿ ਤੁਸੀਂ ਖੁੱਲੀ ਬਹਿਸ ਦੀ ਚੁਣੌਤੀ ਦੇ ਰਹੇ ਹੋ ਐਨਵਾਇਰਮੈਂਟ ਦੇ ਉੱਤੇ।
ਉਹ ਜਿਹੜਾ ਮਰਜ਼ੀ ਬਹਿਸ ਲਓ, ਬਹਿਸਣ ਵਾਲਾ ਤਾਂ ਤੁਸੀਂ ਨੇੜੇ ਨਹੀਂ ਲੱਗਦੇ। ਜਿਹੜਾ ਕੋਈ ਕੰਮ ਕਰਨ ਵਾਲਾ, ਸਿੱਖਣ ਵਾਲਾ ਆਊਗਾ ਉਹਦੇ ਕੋਲ ਬਹਿਸਾਂਗੇ, ਕਿਉਂਕਿ ਅਸੀਂ ਵਿਹਲੇ ਹਾਂ।
ਹੂੰ ਪਰ ਪ੍ਰਤਾਪ ਬਾਜਵਾ
ਬੇਕਾਰ ਬੰਦਿਆਂ ਦੇ ਨਾਲ ਬਹਿਣ ਵਾਸਤੇ ਅਸੀਂ ਕਦੇ ਸੋਚਿਆ ਹੀ ਨਹੀਂ।
ਪਰ ਉਹ ਕਹਿੰਦੇ ਆ ਮੈਂ ਵਿਧਾਨ ਸਭਾ ਦੇ ਵਿੱਚ ਸ਼ਹੀਦ
ਅਸੀਂ ਕਹਿੰਦੇ ਜਿੱਥੇ ਮਰਜ਼ੀ ਆ, ਜਿਹੜਾ ਇਹਨਾਂ ਕੋਲ ਕਿੰਨੇ ਸਾਲ ਸੱਤਾ ਰਹੀ ਹੈ, ਸੈਂਟਰ 'ਚ ਵੀ ਇਹਨਾਂ ਦੀ, ਪੰਜਾਬ 'ਚ ਵੀ ਇਹਨਾਂ ਦੀ।
ਹੂੰ ਹੂੰ
ਇਹਨਾਂ ਨੇ ਕਿਹੜਾ ਮਾਡਲ ਲਿਆਂਦਾ ਜਿਹੜਾ ਇਹਨਾਂ ਨੇ ਸਤਾਰਾਂ 'ਚ ਲਿਆਂਦਾ?
ਹੂੰ ਹੂੰ
ਉਸ ਵੇਲੇ ਵੀ ਜਿਮਨੀ ਚੋਣ ਸੀ, ਪਰ ਤ੍ਰਿਪਤ ਬਾਜਵਾ ਵੱਖ-ਵੱਖ ਪਿੰਡਾਂ 'ਚ ਗਿਆ, ਜਦੋਂ ਦੇਖਿਆ ਸੀਚੇ ਹਾਂ ਸੀਚੇਵਾਲ ਦੇਖਿਆ, ਹਰੀਪੁਰ ਗਿਆ, ਉਹਨਾਂ ਨੇ ਬੜੀ ਧੰਨ ਧੰਨ ਜੀ ਹਰੀਪੁਰ ਬਹੁਤ ਵਧੀਆ ਮਾਡਲ ਆ।
ਹੂੰ ਹੂੰ ਸ਼ਾਹਕੋਟ ਦੇ ਵਿੱਚ, ਹੂੰ ਹੂੰ
ਉਹਨਾਂ ਨੇ ਉੱਥੇ ਜਿਹੜਾ ਹੈਗਾ ਉਹਨਾਂ ਦੀਆਂ ਬੀਟਾਂ, ਉਹਨਾਂ ਦੇ ਭਾਸ਼ਣ ਸੁਣ ਲਿਓ।
ਹੂੰ
ਫਿਰ ਉਹਨਾਂ ਨੇ ਜਿਹੜਾ ਸੀਗਾ ਵੀ ਹਰੀਪੁਰ ਮਾਡਲ, ਹਰੀਪੁਰ ਮਾਡਲ ਕੀ ਸਾਡਾ ਹੀ ਉਹ ਬਣਾਇਆ ਹੋਇਆ ਸੀ, ਸੀਚੇਵਾਲ ਮਾਡਲ ਹੀ ਸੀ।
ਹੂੰ ਹੂੰ
ਸੋ ਇਹਨਾਂ ਨੇ ਕਹਿੰਦੇ ਵੀ ਇਹਦਾ ਨਾਮ ਇਹ ਬਾਬਾ ਜੀ ਦਾ ਮਾਡਲ ਆ ਤੇ ਇਹਨੂੰ ਉਸ ਉਦੋਂ ਵੀ ਹੋ ਸਕਦਾ ਅਲਰਜੀ ਹੋਵੇ ਕਿਸੇ ਨੂੰ।
ਹੂੰ
ਤੇ ਇਹਨਾਂ ਨੇ ਯੂਨੀਵਰਸਿਟੀ ਨੂੰ ਕਿਹਾ, ਜਿਹੜੀਆਂ ਉਹ ਗੱਲਾਂ ਕਹਿੰਦੇ, ਯੂਨੀਵਰਸਿਟੀ ਨੇ ਜਿਹੜਾ ਸਾਡੇ ਕੋਲ ਆਏ, ਕਹਿੰਦੇ ਬਾਬਾ ਜੀ ਆਹ ਜਿਹੜਾ ਤੁਹਾਡਾ ਮਾਡਲ ਆ ਇਹਨੂੰ ਅਸੀਂ ਅਪਣਾ ਲਈਏ ਤੇ ਤੁਹਾਨੂੰ ਕੋਈ ਦਿੱਕਤ?
ਥਾਪਰ ਯੂਨੀਵਰਸਿਟੀ ਜਿਹਦੀ ਉਹ ਗੱਲ ਕਰਦੇ
ਥਾਪਰ ਥਾਪਰ ਯੂਨੀਵਰਸਿਟੀ ਜਿਹੜੇ ਪੜ੍ਹੇ ਲਿਖੇ ਜਿਨ੍ਹਾਂ ਦੀ ਗੱਲ ਕਰਦਾ ਇੰਜੀਨੀਅਰਾਂ ਦਾ, ਉਹ ਸਾਡੇ ਕੋਲ ਆਏ ਵੀ ਜੇ ਅਸੀਂ ਇਹਨੂੰ ਅਪਣਾ ਲਈਏ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਕਿ ਸਾਡੇ ਪੰਜਾਬ ਦੇ ਪਾਣੀ ਸਾਫ਼ ਹੋਣੇ ਚਾਹੀਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਜਿਹਨੇ ਹੂੰ ਹੂੰ ਹੂੰ
ਸੋ ਉਹ ਇਹਨਾਂ ਨੇ ਜਿਹੜਾ ਸੀਗਾ ਜਦੋਂ ਉਹਨੂੰ ਥਾਪਰ ਨਾਂ ਦੇ ਦਿੱਤਾ, ਥਾਪਰ ਦੇ ਕੇ ਤੇ ਇਹਨਾਂ ਨੇ ਪਿੰਡਾਂ 'ਚ ਧੜਾ ਧੜ ਪੈਸੇ ਦਿੱਤੇ, ਉਹ ਥਾਪਰ ਮਾਡਲ ਇਹਨਾਂ ਦਾ ਕਾਮਯਾਬ ਨਹੀਂ ਹੋਇਆ।
ਹੂੰ
ਜਿੱਥੇ ਸਾਡੇ ਬਣੇ ਹੋਏ ਸੀਚੇਵਾਲ ਮਾਡਲ ਅਸੀਂ ਗਰੰਟੀ ਦਿੰਦੇ ਹਾਂ, ਥਾਪਰ ਦੀ ਇਹ ਗਰੰਟੀ ਦੇਣ ਜਿਨ੍ਹਾਂ ਨੇ ਉਹ ਲਾਗੂ ਕੀਤਾ। ਉਹ ਬਾਬਾ ਜੀ ਦਾ ਨਹੀਂ ਗਾ, ਬਾਬਾ ਜੀ ਦੀ ਨਕਲ ਮਾਰੀ ਹੈ, ਪਰ ਨਕਲ ਵੀ ਅਕਲ ਨਾਲ ਵੱਜਦੀ ਹੈ।
ਹੂੰ ਅਸਲ ਨਕਲ ਹੀ ਨਹੀਂ ਵੱਜੀ ਥਾਪਰ, ਤੁਸੀਂ ਕਹਿੰਦੇ ਹੋ
ਸਾਡੀ ਨਕਲ ਨਹੀਂ ਵੱਜੀ। ਜੋ ਕੁਛ ਦੇਖ ਲਿਆ, ਫੋਟੋ ਦੇ ਦਿੱਤੀ ਸਾਰਾ ਕੁਝ, ਉਹਨਾਂ ਨੇ ਨਕਲ ਵੀ ਮਾਰ ਲਈ, ਪਰ ਜਿਨ੍ਹਾਂ ਨੇ ਇੰਪਲੀਮੈਂਟ ਕਰਨਾ ਉਹਨੂੰ ਤਾਂ ਨੌਲੇਜ ਚਾਹੀਦੀ ਹੈ ਨਾ।
ਹੂੰ
ਜੇ ਉਹਨਾਂ ਨੇ ਥਾਪਰ ਯੂਨੀਵਰਸਿਟੀ ਨੇ ਆਪਣਾ ਟੈਕਨੀਕਲੀ ਬਣਾਤਾ ਸਾਰਾ ਕੁਝ ਜਿਹੜਾ ਇਹਨਾਂ ਦੇ ਪੂਰਾ ਫਿੱਟ ਸੀ, ਜਿਹਦੇ ਵਿੱਚ ਕੋਈ ਸੀਚੇਵਾਲ ਦਾ ਨਾਂ ਨਹੀਂ ਸੀ।
ਹੂੰ ਹੂੰ
ਸੋ ਇਹਨਾਂ ਨੂੰ ਉਹਦੀ ਆਊਟਪੁੱਟ ਦਿਖਾ ਦੇਣ ਸਾਨੂੰ, ਅਸੀਂ ਆਪਣੇ ਪਿੰਡ ਦੀ ਦਿਖਾਉਂਦੇ ਪੱਚੀ ਸਾਲ ਦੀ।
ਹੂੰ ਹੂੰ
ਦੂਸਰਾ ਚਲਾਉਣਾ ਨਾ ਚਲਾਉਣਾ ਕਿਸੇ ਪਿੰਡ 'ਚ ਬਣਾਇਆ ਕਿੰਨਾ ਹੈ, ਸਾਡੇ ਆਪਣੇ ਪਿੰਡ ਦੀ ਦੇਖ ਲੈ।
ਹੂੰ
ਜਿਹਨੂੰ ਇੰਨੇ ਮੰਤਰੀ ਦੇਖਣ ਵਾਸਤੇ, ਇੰਨੇ ਸਾਰੇ ਵਿਗਿਆਨੀ, ਅਬਦੁਲ ਕਲਾਮ, ਉਹਦੇ ਵਾਸਤੇ ਐਵੇਂ ਫੋਕੀ ਬਹਿਸ ਦੇ ਵਿੱਚ ਪੈ ਕੇ ਅਸੀਂ ਕਹਿੰਦੇ ਇਹੋ ਜਿਹੇ ਬੰਦੇ ਨਾਲ ਜਵਾਬ ਦੇਣਾ ਵੀ ਸਾਨੂੰ ਲੱਗਦਾ ਠੀਕ ਨਹੀਂ, ਉਹਨੂੰ ਸਮਝ ਨਹੀਂ ਐਨਵਾਇਰਮੈਂਟ।
ਹੂੰ ਪਰ Partap Bajwa ਕਹਿੰਦੇ ਮੈਂ ਵਿਧਾਨ ਸਭਾ ਦੇ ਵਿੱਚ ਸ਼ਹੀਦ ਸ਼ਹੀਦ ਭਗਤ ਸਿੰਘ ਨੂੰ ਭਾਰਤ ਰਤਨ ਦਾ ਮੁੱਦਾ ਚੱਕਣਾ ਸੀ।
ਇਹਨਾਂ ਨੇ ਜਿਹੜੇ ਦੱਸਦੇ ਸੀ, ਅਸੀਂ ਮੁੱਖ ਮੰਤਰੀ ਦੇ ਸੁਣਦੇ ਸੀ ਭਾਸ਼ਣ, ਉਹ ਕਹਿੰਦੇ ਵੀ ਜਦੋਂ ਇਹ ਸੱਤਾ ਵਿੱਚ ਸੀਗੇ, ਜਿਹੜੇ ਉੱਚ ਸਨਮਾਨ ਸੀਗੇ ਜਿਹੜੇ ਦੂਸਰਿਆਂ ਨੂੰ ਦਿੱਤੇ ਜਾਂਦੇ, ਇਹਨਾਂ ਨੇ ਆਪ ਲੈ ਲਏ। ਉਦੋਂ ਭਗਤ ਸਿੰਘ ਦਾ ਥਾਂ ਨਾ ਕਿਤੇ ਉਦੋਂ ਕੁਰਬਾਨੀ ਕਿਤੇ ਉਦੋਂ ਮਗਰੋਂ ਕੀਤੀ ਇਹਨਾਂ ਨੇ, ਇਹ ਤਾਂ ਕਿਤੇ ਮਗਰੋਂ ਕੀਤੀ ਹੋਵੇ ਫੇਰ ਤਾਂ ਲਿਆਉਣ ਜੀ ਅਸੀਂ ਮਤਾ ਲਿਆਏ ਸੀ ਪਾਸ। ਇਹ ਕਿਸੇ ਨੂੰ ਸਮਝ ਨਹੀਂ ਆਉਂਦਾ। ਹੁਣ ਲੋਕ ਜਿਹੜੇ ਹੈ ਨਾ ਪੜ੍ਹੇ ਸਕੂਲੇ ਨਹੀਂ ਗਏ, ਉਹ ਵੀ ਵਾਲ ਦੀ ਖੱਲ ਜਦੋਂ ਤੁਸੀਂ ਲਾਹੁੰਦੇ ਆ ਨਾ, ਉਹ ਸੁਣਦੇ ਹਨ ਐਵੇਂ ਕਿਸੇ ਨੂੰ। ਇਸੇ ਕਰਕੇ ਇਹ ਸਾਰਾ ਕੁਝ ਕੁਰਸੀਆਂ ਤੋਂ ਬਾਹਰ ਹੋਇਆ। ਇਹ ਇਹਨਾਂ ਦੀ ਜਿਹੜੀ ਜੋ ਕੁਛ ਇਹਨਾਂ ਨੇ ਦਿੱਤਾ ਕੀ ਹੈ, ਚਲੋ ਅਸੀਂ ਕਹਿੰਦੇ ਠੀਕ ਆ, ਅਸੀਂ ਨਹੀਂ ਕਿਸੇ ਨੂੰ ਕਹਿੰਦੇ ਸੀਚੇਵਾਲ ਮਾਡਲ ਅਪਣਾਓ, ਨਾ ਕਿਸੇ ਦੇ ਕੋਲ ਲੈ ਕੇ ਗਏ। ਆ ਜਿਹੜੀਆਂ ਪੰਚਾਇਤਾਂ ਸਾਡੇ ਕੋਲ ਆਏ ਆ, ਐਨ ਆਰ I ਨੇ ਪੈਸੇ ਦਿੱਤੇ ਸੀ, ਉਹਨਾਂ ਦੇ ਬਣਾ ਕੇ ਦਿੱਤੇ, ਬਣਾ ਕੇ ਵੀ ਉਹਨਾਂ ਨੂੰ ਅਸੀਂ ਗਰੰਟੀ ਦਿੰਦੇ, ਹੁਣ ਵੀ ਦਿੰਦੇ ਗਰੰਟੀ। ਸੋ ਉਹਦੇ ਵਿੱਚ ਕੀ ਇਤਰਾਜ਼ ਆ ਕਿਸੇ ਨੂੰ? ਜੇ ਹੋਵੇ ਤਾਂ ਉਹ ਆਪਦੀ ਜਿਹੜੀ ਹੈਗੀ ਆ ਜਿਹੜਾ ਹੈਗਾ ਇਹਨਾਂ ਇਹਨਾਂ ਦੇ ਜਿਹੜੀ ਹੈਗੀ ਆ ਵਿਗਿਆਨੀ ਹੈ, ਜਦੋਂ ਹੁਣ ਜਦੋਂ ਐਨ ਜੀ ਟੀ ਦੇ ਚੇਅਰਮੈਨ ਲਿਖਦੇ ਆ ਵੀ ਸੀਚੇਵਾਲ ਮਾਡਲ ਅਪਣਾਉਣਾ ਚਾਹੀਦਾ, ਉੱਤੇ ਜਾ ਕੇ ਇਹਨਾਂ ਕੋਲ ਪੈਸੇ ਨਹੀਂ ਕੋਰਟ 'ਚ ਜਾਣ, ਪਹਿਲਾਂ ਤਾਂ ਉਹਨੂੰ ਸਮਝਾਉਣ।
ਹੂੰ ਮੇਰਾ ਲਾਸਟ ਸਵਾਲ ਆ ਬਾਬਾ
ਫੇਰ ਜਿਹੜੇ ਹੈਗੇ ਆ ਜਿੰਨੇ ਬੰਦੇ ਬੋਲਦੇ ਉਹਨਾਂ ਨਾਲ ਗੱਲ ਕਰਨ।
ਲਾਸਟ ਸਵਾਲ ਆ ਮੇਰਾ, ਉਹ ਕਹਿੰਦੇ ਆ ਕਿ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ
ਕਿਸੇ ਦੇ ਕਹਿਣਾ ਸੀ ਕਿ ਨੋ ਪ੍ਰੋਬਲਮ, ਕੀ ਕਹਿੰਦਾ ਸੀ ਕਦੇ ਜਦੋਂ ਤੋਂ ਆਪਣਾ ਜੀਵਨ ਸ਼ੁਰੂ ਕੀਤਾ, ਜੇ ਅਸੀਂ ਇਹ ਸੋਚਦੇ ਵੀ ਸਾਨੂੰ ਕੌਣ ਕੀ ਕਹਿੰਦਾ, ਅਸੀਂ ਆਪਣੇ ਪਿੰਡ ਤੇ ਜਦੋਂ ਆਪਣੀ ਐਜੂਕੇਸ਼ਨ ਛੱਡ ਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆਇਆ, ਸਾਨੂੰ ਪਤਾ ਅਸੀਂ ਉਦੋਂ ਦੇਖਿਆ ਨਹੀਂ ਵੀ ਸਾਨੂੰ ਲੋਕ ਕੀ ਕਹਿਣਗੇ। ਜਦੋਂ ਤੋਂ ਸੇਵਾ ਲੱਗੀ ਹੈ ਰਾਹ ਬਣਾਉਣਾ, ਜੋ ਕੋ ਕਰਨਾ, ਲੋਕ ਕੀ ਕਹਿਣਗੇ, ਅਸੀਂ ਲੋਕਾਂ ਦਾ ਠੇਕਾ ਨਹੀਂ ਲਿਆ।
ਸੋ ਅਸੀਂ ਕਰਨਾ ਜੋ ਕੁਛ ਨਿਸ਼ਚੈ ਕਰ ਆਪਣੀ ਜੀਤ ਕਰੂੰ, ਜੋ ਸਾਡਾ ਹੈਗਾ ਅਸੀਂ ਕਿਸੇ ਨਾਲ ਬਹਿਸ ਦੇ ਨਹੀਂ ਫੁੱਕੀ, ਅਸੀਂ ਕਹਿੰਦੇ ਬੇਮਤਲਬ।
ਜੀਤ ਕਰ ਕਹਿੰਦੇ ਉਹ ਕਹਿੰਦੇ ਸਮਾਜ ਸੇਵੀ ਨਹੀਂ ਹੈਗੇ, ਇਹ ਤਾਂ ਆਪ ਦੇ ਰਾਜ ਸਭਾ ਮੈਂਬਰ ਆ।
ਚਲੋ ਅਸੀਂ ਕਹਿੰਦੇ ਉਹਦੇ ਵਾਸਤੇ ਅਸੀਂ ਸਾਨੂੰ ਉਹਦੀ ਮੋਹਰ ਦੀ ਲੋੜ ਨਹੀਂ ਕਿਸੇ ਦੇ ਕਹਿਣ ਦੀ। ਹੋਰ ਦੱਸੋ, ਹੋਰ ਦੱਸੋ।
ਧੰਨਵਾਦ ਬਾਬਾ ਜੀ, ਤੁਸੀਂ ਟਾਈਮ ਦਿੱਤਾ। ਇਹ ਸਾਡੇ ਨਾਲ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਸੀਗੇ, ਜਿਹੜੇ ਅੱਜ ਤੁਸੀਂ ਦੇਖਦੇ ਹੋ ਬੁੱਢੇ ਦਰਿਆ ਦੇ ਵਿੱਚ ਖੜੇ ਆ। ਕਹਿੰਦੇ ਸਾਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ, ਸਾਡਾ ਕੰਮ ਬੋਲਦਾ ਤੇ ਅਸੀਂ ਕੰਮ ਦੇ ਵਿੱਚ ਹੀ ਵਿਸ਼ਵਾਸ ਕਰਦੇ ਹਾਂ। ਬਾਈ ਜੀ, ਤੁਹਾਡੇ ਪਿੰਡ ਦੇ ਵਿੱਚ ਸੀਚੇਵਾਲ ਮਾਡਲ ਤੁਸੀਂ ਲਵਾ ਰਹੇ ਹੋ, ਅਡਾਪਟ ਕਰ ਰਹੇ ਹੋ, ਕਿਵੇਂ ਦਾ ਰਿਹਾ?
ਸਾਡਾ ਜਿਹੜਾ ਸੀਚੇਵਾਲ ਮਾਡਲ ਆ ਜੀ, ਬਹੁਤ ਹੀ ਵਧੀਆ ਰਿਹਾ।
ਹੂੰ
ਔਰ ਇਹਦੇ ਨਾਲ ਜਿਹੜੇ ਆਪਾਂ ਹੁਣ ਜਿਵੇਂ ਤੁਸੀਂ ਵੀ ਨਾਲਾ ਸ਼ਬਦ ਕਹਿਤਾ, ਇਹ ਪਵਿੱਤਰ ਬੁੱਢਾ ਦਰਿਆ, ਕਿਉਂਕਿ ਹੁਣ ਤੁਹਾਡੇ ਵੀ ਜ਼ਬਾਨ ਤੇ ਨਾਲਾ ਸ਼ਬਦ ਚੜ੍ਹਿਆ ਹੋਇਆ, ਕੋਈ ਜਦੋਂ ਗੰਦਾ ਨਾਲਾ ਕਹਿੰਦਾ ਸਾਨੂੰ ਉਦੋਂ ਜ਼ਿਆਦਾ ਦੁੱਖ ਲੱਗਦਾ, ਪਰ ਹੁਣ ਇਹ ਬੁੱਢਾ ਦਰਿਆ ਸੀ ਔਰ ਅੱਜ ਇਹ ਸੱਚੀ ਮੁੱਚੀ ਬੁੱਢਾ ਦਰਿਆ ਸਾਡਾ ਵਗ ਰਿਹਾ ਜੀ।
ਹੂੰ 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 ਹੂੰ
ਬਾਕੀ ਜਿਹੜਾ ਸੀਚੇਵਾਲ ਮਾਡਲ ਆ ਜੀ, ਉਹ ਛੱਪੜ ਤੁਹਾਡੇ ਸਾਹਮਣੇ ਆ। ਪਹਿਲਾਂ ਇੱਥੇ ਤੁਸੀਂ ਰੁਕ ਨਹੀਂ ਸਕਦੇ, ਅੱਜ ਤੋਂ ਦੋ ਮਹੀਨੇ ਪਹਿਲਾਂ ਤੁਸੀਂ ਇਸ ਜਗ੍ਹਾ ਤੇ ਬਿਲਕੁਲ ਨਹੀਂ ਰੁਕ ਸਕਦੇ।
ਹੂੰ ਹੂੰ
ਜੇ ਆਪਾਂ ਟਰੈਕਟਰ ਟਰਾਲੀ ਤੇ ਵੀ ਇੱਥੇ ਵਿੱਚ ਹੀ ਕ੍ਰੋਸ ਕਰਨਾ ਹੁੰਦਾ ਸੀ ਤਾਂ ਨੱਕ ਦੇ ਉੱਤੇ ਕੱਪੜਾ ਲੈ ਕੇ ਕ੍ਰੋਸ ਹੁੰਦਾ ਸੀਗਾ ਜੀ, ਜਿਹੜਾ ਕਿ ਹੁਣ ਆਪਾਂ ਅੱਜ ਸਵੇਰ ਦੇ ਇੱਥੇ ਬੁੱਢੇ ਦਰਿਆ ਤੇ ਰੁਕੇ ਹੋਏ ਆ।
ਹੂੰ
ਸਾਡੇ ਇੱਥੇ ਬੱਚੇ ਵੀ ਨਹਾ ਕੇ ਗਏ ਨੇ ਔਰ ਪਾਣੀ ਵੀ ਇਹਦੇ ਵਿੱਚੋਂ ਪੀਤਾ, ਬਾਬਾ ਜੀ ਨੇ ਵੀ ਪੀਤਾ।
ਹੂੰ
ਵੀ ਇਹਦੇ ਵਿੱਚ ਹੁਣ ਕੋਈ ਸਾਨੂੰ ਤਾਂ ਐਂ ਲੱਗਦਾ ਵੀ ਕੋਈ ਪਿਛਲਾ ਸੁਪਨਾ ਸੀ ਵੀ ਉਹ ਅਸੀਂ ਸੁਪਨੇ ਚੋਂ ਬਾਹਰ ਆ ਗਏ, ਔਰ ਸੁਪਨਾ ਸਾਡਾ ਸੱਚ ਵੀ ਹੋ ਗਿਆ।
ਹੂੰ
ਅਸੀਂ ਬਿਲਕੁਲ ਦਰਿਆ ਦੇ ਕੰਢੇ ਖੜ੍ਹੇ ਹਾਂ ਔਰ ਅਸੀਂ ਇਹਦਾ ਵਿੱਚ ਸਾਰੀ ਸੰਗਤ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਇਹ ਇਕੱਲਾ ਬਾਬਾ ਜੀ ਦਾ ਕਾਰਜ ਨਹੀਂ ਹੈਗਾ, ਇਹ ਆਪਣਾ ਸਾਰਿਆਂ ਦਾ ਕਾਰਜ ਆ।
ਹੂੰ ਹੂੰ
ਇਹਦੇ ਵਿੱਚ ਜੇ ਕੋਈ ਗੰਦਗੀ ਪਾਉਂਦਾ ਉਹਨੂੰ ਵੀ ਸਮਝਾਓ ਵੀ ਹੁਣ ਉਹਨੂੰ ਗੰਦਗੀ ਪਾਉਣੀ ਛੱਡ ਦਿਓ, ਕਿਉਂਕਿ ਗੰਦੇ ਪਾਣੀ ਵਾਲਾ ਜਿਹੜਾ ਗੰਦਾ ਦੌਰ ਸੀ ਉਹ ਨਿਕਲ ਗਿਆ।
ਹੂੰ ਹੂੰ
ਹੁਣ ਇਹ ਵਧੀਆ ਆਪਣਾ ਬੁੱਢਾ ਦਰਿਆ ਵਾਕੇ ਚੱਲਿਆ। ਇਹ ਇਨਸਾਨੀਅਤ ਦੇ ਨਾਤੇ ਆਪਣਾ ਫਰਜ਼ ਬਣਦਾ ਜੀ ਇਹ, ਨਾ ਕਿ ਆਪਣਾ ਕੋਈ ਜਾਤ ਧਰਮ ਦੇ ਨਾਂ 'ਤੇ ਆਪਾਂ ਕਰਨਾ ਵਾ।
ਹੂੰ
ਇਨਸਾਨੀਅਤ ਜਿਹੜਾ ਬੰਦਾ ਕਹਿੰਦਾ ਵਾ ਉਹਦੇ ਲਈ ਇਹ ਜ਼ਰੂਰੀ ਆ ਪਾਣੀ ਸਾਂਭਣਾ।
ਹਾਂ ਬਈ, ਤੁਹਾਡੀ ਕਿੰਨੀ ਕੁ ਉਮਰ ਹੋ ਗਈ? ਤੁਸੀਂ ਇੱਥੇ ਸਰਪੰਚ ਵੀ ਰਹੇ ਹੋ, ਬਚਪਨ ਵੀ ਇੱਥੇ ਬਿਤਾਇਆ ਹੋਣਾ ਹੈ ਨਾ। ਬਚਪਨ 'ਚ ਇਸ ਦਰਿਆ ਦਰਿਆ ਦੇ, ਜਿਵੇਂ ਕਿ ਬੁੱਢਾ ਦਰਿਆ, ਹਾਲਾਤ ਕੀ ਸੀ, ਕਿਵੇਂ ਬਦਲੇ ਹੌਲੀ ਹੌਲੀ?
ਇਹਦੇ ਵਿੱਚ ਜੀ ਤੀਹ ਕੁ ਸਾਲ ਪਹਿਲਾਂ ਸਾਡਾ ਸਾਰਾ ਨਗਰ ਇੱਥੇ ਨਹਾਉਂਦਾ ਸੀਗਾ, ਨਾ ਤਾਂ ਪਿੰਡਾਂ 'ਚ ਉਦੋਂ ਮੋਟਰਾਂ ਹੁੰਦੀਆਂ ਸੀ।
ਹੂੰ
ਇੱਥੇ ਪਸ਼ੂਆਂ ਨੂੰ ਪਾਣੀ ਪਿਆਉਣਾ, ਇੱਥੇ ਨਹਾਉਣਾ, ਇੱਥੇ ਅਸੀਂ ਤਾਰੀਆਂ ਸਿੱਖੇ ਸੀ, ਕੋਈ ਸਾਡੇ ਕੋਲ ਪੂਲ ਨਹੀਂ ਸੀਗੇ।
ਹੂੰ ਹੂੰ
ਉਹ ਤੀਹ ਕੁ ਸਾਲ ਤੋਂ ਜਦੋਂ ਇਹ ਬੰਦ ਹੋਣ ਲੱਗ, ਤਕਰੀਬਨ ਮੇਰਾ ਖਿਆਲ ਆ ਬਾਨਵੇਂ ਤਰਿਆਨਵੇਂ ਤੋਂ ਬਾਅਦ ਬੰਦ ਹੋਣ ਲੱਗ ਗਿਆ ਜੀ ਇਹ।
ਹੂੰ
ਫਿਰ ਕਦੇ ਸੁੱਕ ਗਿਆ, ਕਦੇ ਹੜ੍ਹ ਆ ਗਏ, ਫਿਰ ਇਹਦੇ ਵਿੱਚ ਨਹਾਉਣਾ ਬੰਦ ਹੋ ਗਿਆ ਜੀ, ਡੰਗਰ ਪਸ਼ੂ ਸਾਡੇ ਬੰਦ ਹੋ ਗਏ।
ਹੂੰ ਹੂੰ
ਹੁਣ ਜਿਹੜੇ ਸਾਡੇ ਉਦੋਂ ਬਾਅਦ ਵਿੱਚ ਵਾਲੇ ਬੱਚੇ ਨੇ ਉਹਨਾਂ ਦਾ ਪਤਾ ਹੀ ਨਹੀਂ ਪਾਣੀ 'ਚ ਤਾਰੀ ਕਿਵੇਂ ਲਾਈਦੀ ਆ, ਕਿਉਂਕਿ ਆਪਣੇ ਬਾਹਰ ਵਾਲੀਆਂ ਸਹੂਲਤਾਂ ਤਾਂ ਹੈ ਨਹੀਂ ਗੀਆਂ ਪੂਲਾਂ ਵਾਲੀਆਂ।
ਹੂੰ ਹੂੰ
ਸਾਨੂੰ ਕੋਈ ਪੂਲਾਂ ਦੀ ਜ਼ਰੂਰਤ ਹੀ ਨਹੀਂ ਸੀਗੀ, ਅਸੀਂ ਸਾਰਾ ਦਿਨ ਇਹਦੇ ਵਿੱਚ ਹੀ ਰਹਿੰਦੇ ਸੀਗੇ ਜੀ।
ਹੂੰ ਹੂੰ ਹੁਣ ਕਿੰਨੀ ਕੁ ਆਸ ਹੈ ਜਿਹੜਾ ਤੁਸੀਂ ਬਚਪਨ ਦੇ ਵਿੱਚ ਇਹ ਬੁੱਢਾ ਦਰਿਆ ਦੇਖਿਆ ਸੀ ਕਿ ਦੁਬਾਰਾ ਉਹੀ ਹਾਲਾਤਾਂ ਦੇ ਵਿੱਚ ਹੋ ਜਾਊਗਾ?
ਹੋ ਗਿਆ ਜੀ, ਹੋ ਗਿਆ, ਬਿਲਕੁਲ ਉਹੀ ਉਹੀ ਰੂਪ ਧਾਰਨ ਕਰ।
ਆਸ ਨਹੀਂ ਜੀ, ਸ਼ੁਰੂ ਹੋ ਗਿਆ ਜੀ। ਅੱਜ ਸਾਡੇ ਬੱਚੇ ਇੱਥੇ ਨਹਾ ਕੇ ਗਏ ਨੇ।
ਹੂੰ
ਆ ਹੁਣ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਇੱਥੇ ਬੱਟੇ ਆ ਜਾਣੇ ਨੇ, ਇੱਥੇ ਘਾਟ ਬਣ ਜਾਣਾ ਜੀ, ਇੱਥੇ ਵਿਸਾਖੀ ਦਾ ਮੇਲਾ ਲਾਉਣਾ ਜੀ ਪੂਰਾ ਇਸ ਜਗ੍ਹਾ ਤੇ। ਤੇ
ਪਰ ਜਿਹੜੇ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਉਹ ਬੜੇ ਸਵਾਲ ਚੱਕਦੇ ਆ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਦੇ ਮਾਡਲ ਦੇ ਉੱਤੇ।
ਵਿਰੋਧੀ ਹੁੰਦੇ ਨੇ ਜੀ, ਵਿਰੋਧੀ ਤਾਂ ਹਰ ਇੱਕ ਜਗ੍ਹਾ ਹੀ ਹੁੰਦੇ ਨੇ। ਜੇ ਵਿਰੋਧੀ ਨਾ ਹੋਣ ਫਿਰ ਕੰਮ ਵੀ ਨਹੀਂ ਹੁੰਦੇ, ਇਹ ਵੀ ਗੱਲ ਨਾਲ ਆ। ਕਿਉਂਕਿ ਵਿਰੋਧ ਤਾਂ ਜਦੋਂ ਅਸੀਂ ਵੀ ਇਹ ਕੰਮ ਕਰਨ ਲੱਗੇ, ਜਦੋਂ ਛੱਪੜ ਚੋਂ ਚੱਕਿਆ, ਕਈ ਸਾਡੇ ਤੇ ਵੀ ਕਰਦੇ ਵੀ ਇਹ ਕੀ ਹੋਣਾ, ਕੁਝ ਨਹੀਂ ਹੋਣਾ। ਕੋਈ ਕਹਿੰਦਾ ਸੀ ਚਾਰ ਦਿਨ ਫੋਟੋਆਂ ਖਿਚਾ ਕੇ ਮੁੜ ਜਾਣਗੇ। ਉਹ ਤਾਂ ਜਿਹੋ ਜਿਹੀ ਕਿਸੇ ਦੀ ਸੋਚ ਆ ਜੀ। ਆਪਾਂ ਜੇ ਵਿਰੋਧੀਆਂ ਨਾਲ ਮੈਂਸ਼ਨ ਲੱਗੀਏ ਤਾਂ ਮੇਰਾ ਖਿਆਲ ਕਹਿੰਦਾ ਅਸੀਂ ਵੀ ਘਰੇ ਬਹਿ ਜਾਂਦੇ, ਕਿਉਂਕਿ ਬਹੁਤ ਸਾਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਡੈਰੀ ਵਾਲਿਆਂ ਦਾ ਗੋਹਾ ਚੱਕਣਾ, ਸਵੇਰ ਨੂੰ ਫੇਰ ਗੋਹਾ ਪਾਇਆ ਹੁੰਦਾ ਸੀ, ਕਿਸੇ ਨੇ ਕਹਿਣਾ ਚਾਰ ਦਿਨ ਦੀ ਖੇਡ, ਹਜੇ ਵੀ ਕਈ ਕਹੀ ਜਾਂਦੇ ਨੇ, ਕਿਉਂਕਿ ਜਿਨ੍ਹਾਂ ਦੀ ਮਾਨਸਿਕਤਾ ਉਹੋ ਜਿਹੀ ਬਣ ਗਈ ਨਾ, ਉਹਨਾਂ ਨੂੰ ਇਹੀ ਲੱਗ ਰਿਹਾ ਵੀ ਗੰਦਗੀ 'ਚ ਰਹਿਣਾ ਗਿੱਝ ਕੇ ਲਾ ਲਓ। ਜਾਂ ਜਿਹੜੇ ਬੰਦੇ ਸਾਫ਼ ਵਾਤਾਵਰਨ ਚਾਹੁੰਦੇ, ਜਿਹੜੇ ਹੁਣ ਆਪਾਂ ਬਾਹਰ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ, ਬਾਹਰ ਕੋਈ ਫਰਿਸ਼ਤੇ ਥੋੜ੍ਹੀ ਨੇ, ਆਪਣੇ ਲੋਕ ਨੇ। ਮੈਂ ਉੱਨੀ 'ਚ ਜਾ ਕੇ ਆਇਆ ਕੈਨੇਡਾ, ਪਰ ਨਹੀਂ ਜੋ ਇੱਥੇ ਹੈਗਾ। ਅਸੀਂ ਉੱਥੋਂ ਵੀ ਮੈਂ ਇੱਕ ਮਹੀਨਾ ਲਾ ਕੇ ਆਇਆ, ਮੈਂ ਸਿੱਖ ਕੇ ਆਇਆ, ਆਪਾਂ ਉੱਥੇ ਰਹਿਣ ਨਹੀਂ ਸੀਗੇ। ਉਦੋਂ ਵੀ ਸੁਪਨਾ ਇਹੀ ਸੀ ਵੀ ਪਿੰਡ ਦਾ ਕੁਛ ਨਾ ਕੁਛ ਬਣਾਈਏ, ਪਰ ਸਾਡਾ ਇਕੱਲਿਆਂ ਦਾ ਕੋਈ ਜ਼ੋਰ ਨਹੀਂ ਸੀ। ਹੁਣ ਸਾਨੂੰ ਬਾਬਾ ਜੀ ਦੀ ਨਾਲ ਸਪੋਰਟ ਹੋ ਗਈ, ਇਸ ਕਰਕੇ ਹੁਣ ਤੁਸੀਂ ਥੋੜ੍ਹੇ ਦਿਨਾਂ ਤੱਕ ਦੇਖੋਗੇ ਇਹਦੇ ਵਿੱਚ ਗੁਲਾਬ ਦੇ ਬੂਟੇ ਲਾਵਾਂਗੇ ਅਸੀਂ, ਇੱਧਰ ਘਾਟ ਬਣ ਜਾਣਾ ਜੀ। ਇਹਨੂੰ ਬਹੁਤ ਅਸੀਂ ਖਿੱਚ ਦਾ ਕੇਂਦਰ ਬਣਾ ਦਿਆਂਗੇ ਜੀ ਦਰਿਆ ਨੂੰ, ਵੀ ਜਿਹਦਾ ਜਿਵੇਂ ਕਹਿੰਦੇ ਇੱਥੇ ਵੀ ਲੋਕੀ ਸ਼ੂਟਿੰਗ ਕਰਨ ਆਇਆ ਕਰਨਗੇ।
ਫਿਰ ਪ੍ਰਤਾਪ ਸਿੰਘ ਬਾਜਵੇ ਨੂੰ ਵੀ ਸੱਦਾ ਪੱਤਰ ਦੇ ਦਿਓਗੇ?
ਮਹਾਰਾਜ ਉਹ ਤਾਂ ਹੁਣ ਜਦੋਂ ਸੱਦਾ ਪੱਤਰ ਦਾ ਜਿਹਨੂੰ ਸਮਝ ਹੋਵੇ ਉਹਨੂੰ ਹੀ ਦਿੱਤਾ ਜਾਂਦਾ ਹੁੰਦਾ, ਬੇਸਮਝਾਂ ਨਾਲ ਤਾਂ ਮੱਥਾ ਮਾਰਨ ਦੀ ਵੀ ਲੋੜ ਨਹੀਂ ਹੁੰਦੀ। ਅਸੀਂ ਜਿਹੜਾ ਬੰਦਾ ਕੋਈ ਬੇਸਮਝ ਹੋਵੇ ਨਾ ਜੀ, ਉਹਨੂੰ ਸਮਝਾਉਣਾ ਵੀ ਨਹੀਂ ਚਾਹੁੰਦੇ।
ਇਹ ਪਿੰਡ ਦੇ ਸਰਪੰਚ ਨੇ ਜਿਹੜੇ ਕਹਿੰਦੇ ਆ ਕਿ Sant Balbir Singh Seechewal ਦਾ ਮਾਡਲ ਅਡਾਪਟ ਕੀਤਾ ਇੱਥੇ ਅਸੀਂ, ਸਾਨੂੰ ਆਸ ਆ ਅਸੀਂ ਬਚਪਨ ਦੇ ਵਿੱਚ ਇੱਥੇ ਤਾਰੀਆਂ ਲਾਉਂਦੇ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਬੱਚੇ ਉਹ ਵੀ ਇੱਥੇ ਉਸੇ ਤਰ੍ਹਾਂ ਤਾਰੀਆਂ ਲਾਉਣਗੇ ਤੇ ਨਹਾਉਣਗੇ। ਕੈਮਰਾਮੈਨ ਹਰਸ਼ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।